ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਹੈਗੀ ਆ ਇਨਫੋਰਮੇਸ਼ਨ ਵੀਡੀਓ। ਆਪਾਂ ਹੁਣੇ ਹੁਣੇ ਜਿਵੇਂ ਤੁਸੀਂ ਪਿਛਲੇ ਵਲੌਗ ਦੇਖੋਗੇ, ਆਪਾਂ ਯਾਤਰਾ ਕਰਕੇ ਆਏ ਸ੍ਰੀ ਹੇਮਕੁੰਟ ਸਾਹਿਬ ਦੀ। ਆਪਾਂ ਤੁਹਾਨੂੰ ਸਾਰਾ ਜਿਹੜਾ ਖਰਚਾ ਦੱਸਾਂਗੇ ਤੇ ਕਿੰਨੇ ਦਿਨ ਆਪਾਂ ਨੂੰ ਲੱਗਦੇ ਆ, ਆਪਾਂ ਤੁਹਾਨੂੰ ਦੱਸਾਂਗੇ। ਆਪਾਂ ਤੁਹਾਨੂੰ ਦੱਸਾਂਗੇ ਆਪਣੇ ਅਕੋਰਡਿੰਗ ਕਿ ਕਿੰਨੇ ਦਿਨ ਆਪਣੇ ਲੱਗੇ ਆ ਤੇ ਆਪਣਾ ਕਿੰਨਾ ਖਰਚਾ ਆਇਆ। ਬਾਕੀ ਉਹ ਹਿਸਾਬ ਨਾਲ ਤੁਸੀਂ ਐਸਟੀਮੇਟ ਲਾ ਲਿਓ। ਤੇ ਮੈਂ ਤੁਹਾਨੂੰ ਦੱਸਦਾ ਟ੍ਰੇਨ ਦਾ। ਆਪਣੀ ਟ੍ਰੇਨ ਤੇ ਜਿਹੜੀ ਨਾਭੇ ਤੋਂ ਰਿਸ਼ੀਕੇਸ਼ ਤੱਕ ਦੀ ਤੀ, ਥ੍ਰੀ ਟਾਇਰ ਦਾ ਆਪਣਾ ਡੱਬਾ ਸੀ ਤੇ ਆਪਣੀ ਟਿਕਟ ਹੋਈ ਆ ਜਿਹੜੀ ਨਾਭੇ ਤੋਂ ਰਿਸ਼ੀਕੇਸ਼ ਦੀ, ਉਹ ਪੰਜ ਸੌ ਪੰਜ ਰੁਪਏ ਹੋਈ ਆ। ਕੈਲਕੂਲੇਟਰ ਆਪਣੇ ਕੋਲੇ, ਆਪਾਂ ਤੁਹਾਨੂੰ ਟੋਟਲ ਖਰਚਾ ਨਾਲ ਦੀ ਨਾਲ ਦੱਸੀ ਜਾਵਾਂਗੇ। ਪੰਜ ਸੌ ਪੰਜ ਰੁਪਏ ਆਪਣੀ ਟਿਕਟ ਰਿਸ਼ੀਕੇਸ਼ ਰਿਸ਼ੀਕੇਸ਼ ਤੱਕ ਦੀ ਹੋਈ ਆ ਨਾਭੇ ਤੋਂ। ਤੇ ਟ੍ਰੇਨ ਦਾ ਟਾਈਮ ਸੀ ਸਵੇਰੇ ਨੌ ਵਜੇ ਨਾਭੇ ਤੋਂ ਤੁਰੀ ਤੀ ਤੇ ਸਾਢੇ ਤਿੰਨ ਆਪਾਂ ਰਿਸ਼ੀਕੇਸ਼ ਪਹੁੰਚ ਚੁੱਕੇ ਸੀ। ਸਾਢੇ ਤਿੰਨ ਆਪਣੀ ਟ੍ਰੇਨ ਰਿਸ਼ੀਕੇਸ਼ ਪਹੁੰਚ ਗਈ ਤੀ। ਉਸ ਤੋਂ ਬਾਅਦ ਉੱਥੇ ਰਹਿਣ ਦਾ ਪ੍ਰਬੰਧ ਉੱਥੇ ਰਹਿਣ ਦਾ ਪ੍ਰਬੰਧ ਹੈਗਾ ਕਿ ਗੁਰਦੁਆਰਾ ਹੇਮਕੁੰਟ ਸਾਹਿਬ ਉੱਥੇ ਰਿਸ਼ੀਕੇਸ਼ ਦੇ ਵਿੱਚ, ਅਸੀਂ ਉੱਥੇ ਰਹੇ ਸੀ। ਤੇ ਗੁਰਦੁਆਰਾ ਸਾਹਿਬ ਜਿਹੜੀ ਰੇਲਵੇ ਸਟੇਸ਼ਨ ਤੋਂ ਦੂਰੀ ਆ ਰਿਸ਼ੀਕੇਸ਼ ਤੋਂ, ਉਹ ਡੇਢ ਤੋਂ ਦੋ ਕਿਲੋਮੀਟਰ ਦੀ ਦੂਰੀ ਆ। ਤਾਂ ਉੱਥੋਂ ਤੁਸੀਂ ਆਟੋ ਕਰਕੇ ਵੀ ਜਾ ਸਕਦੇ ਹੋ, ਬਟ ਅਸੀਂ ਪੈਦਲ ਗਏ ਸੀ, ਜਿਵੇਂ ਤੁਸੀਂ ਪਿਛਲੇ ਬਲੌਗ 'ਚ ਜਾ ਕੇ ਦੇਖ ਸਕਦੇ ਹੋ, ਆਪਾਂ ਤੁਹਾਨੂੰ ਸਾਰਾ ਹੀ ਇਨਫੋਰਮੇਸ਼ਨ ਦਿੱਤੀ ਹੋਈ ਆ। ਤੇ ਉੱਥੋਂ ਤੁਸੀਂ ਜਾ ਕੇ ਜੇ ਰੂਮ ਲੈਣਾ ਤਾਂ ਰੂਮ ਦਾ ਜਿਹੜਾ ਰੈਂਟ ਸੀ ਗੁਰਦੁਆਰਾ ਸਾਹਿਬ 'ਚ ਬਾਰਾਂ ਸੌ ਰੁਪਈਆ ਸੀ ਤੇ ਆਪਾਂ ਰੂਮ ਲਿਆ ਸੀ, ਬਾਰਾਂ ਸੌ ਰੁਪਈਆ ਆਪਾਂ ਰੂਮ ਦਾ ਕਿਰਾਇਆ ਦਿੱਤਾ ਸੀ ਤੇ ਉਹ ਵੀ ਮੈਂ ਪਲੱਸ ਕਰ ਦਿੰਦਾ ਇੱਥੇ ਬਾਰਾਂ ਸੌ। ਤੇ ਉੱਥੇ ਹਾਲ ਫ੍ਰੀ ਆ, ਹਾਲ ਦਾ ਕੋਈ ਖਰਚਾ ਨਹੀਂ ਹੈਗਾ। ਜੇ ਤੁਸੀਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਜਾਂਦੇ ਹੋ, ਗੁਰਦੁਆਰਾ ਹੇਮਕੁੰਟ ਸਾਹਿਬ ਰਹਿੰਦੇ ਹੋ, ਤਾਂ ਉੱਥੇ ਜਿਹੜਾ ਰੂਮ ਦਾ ਕਿਰਾਇਆ ਉਹ ਬਾਰਾਂ ਸੌ ਆਪਾਂ ਪੇ ਕਰਿਆ ਸੀ ਤੇ ਉੱਥੇ ਹਾਲ ਫ੍ਰੀ ਦੀ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਜਾਣਾ ਹੁੰਦਾ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਤੇ ਇੱਕ ਦਿਨ ਤੁਹਾਡਾ ਮੰਨ ਲਓ ਨਾਭੇ ਤੋਂ ਰਿਸ਼ੀਕੇਸ਼ ਪਹੁੰਚਣ ਦਾ ਹੋ ਗਿਆ, ਇੱਕ ਦਿਨ ਤੁਹਾਡਾ ਇਹ ਹੋ ਗਿਆ। ਤੇ ਬਾਕੀ ਦੂਜੇ ਦਿਨ ਤੁਸੀਂ ਜਾਣਾ ਗੋਬਿੰਦ ਘਾਟ ਸਾਹਿਬ ਤੇ ਉੱਥੋਂ ਹੈਗੀ ਆ ਤੇਰਾਂ ਕਿਲੋਮੀਟਰ ਦੀ ਚੜ੍ਹਾਈ ਆ, ਜਿਹੜੀ ਕਿ ਚਾਰ ਕਿਲੋਮੀਟਰ ਤੱਕ ਗੱਡੀ ਜਾਣ ਲੱਗ ਗਈ ਹੁਣ। ਹੁਣ ਚਾਰ ਕਿਲੋਮੀਟਰ ਗੱਡੀ ਜਾਂਦੀ ਆ। ਤੇ ਗੁਰਦੁਆਰਾ ਸਾਹਿਬ ਤੱਕ ਜਿਹੜੀ ਜਾਣ ਲਈ ਟੈਂਪੂ ਟਰੈਵਲ ਕਰਨੀ ਪੈਂਦੀ ਆ। ਗੋਬਿੰਦ ਘਾਟ ਸਾਹਿਬ ਤੱਕ ਜਾਣ ਲਈ ਆਪਾਂ ਨੂੰ ਟੈਂਪੂ ਟਰੈਵਲ ਕਰਨੀ ਪੈਂਦੀ ਆ। ਤੇ ਅਸੀਂ ਜਿਹੜੀ ਟੈਂਪੂ ਟਰੈਵਲ ਕਰੀ ਤੋਂ ਇੱਕ ਹਜ਼ਾਰ ਪਰ ਪਰਸਨ ਦੇ ਹਿਸਾਬ ਨਾਲ ਕਰੀ ਤੀ, ਉਹ 'ਚ ਚੌਦਾਂ ਬੰਦੇ ਗਏ ਸੀ। ਜਿਹੜੀ ਅਸੀਂ ਟੈਂਪੂ ਟਰੈਵਲ ਕਰੀ ਤੀ, ਜਿਵੇਂ ਤੁਸੀਂ ਪਿਛਲੇ ਬਲੌਗ ਵੀ ਜਾ ਕੇ ਦੇਖ ਲਿਓ, ਉਹ ਅਸੀਂ ਦੂਜੇ ਦਿਨ ਗਏ ਸੀ, ਸਵੇਰੇ ਪੰਜ ਵਜੇ ਤੁਰੇ ਸੀ ਰਿਸ਼ੀਕੇਸ਼ ਤੋਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਲਈ ਤੇ ਇੱਕ ਹਜ਼ਾਰ ਦੀ ਆਪਾਂ ਟੈਂਪੂ ਟਰੈਵਲ ਕਰੀ ਤੀ, ਉਹ ਵੀ ਮੈਂ ਇੱਥੇ ਐਡ ਕਰ ਦਿੰਦਾ। ਲਓ ਜੀ, ਆਪਾਂ ਐਡ ਕਰਤਾ। ਤੇ ਆਪਾਂ ਨੂੰ ਨੌ ਤੋਂ ਦਸ ਘੰਟੇ ਲੱਗ ਗਏ ਸੀ ਰਿਸ਼ੀਕੇਸ਼ ਤੋਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੱਕ ਜਾਣ ਲਈ। ਹੁਣ ਆਪਾਂ ਦੂਜੇ ਦਿਨ ਪਹੁੰਚ ਚੁੱਕੇ ਹਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੇ ਆਪਣੇ ਦੋ ਦਿਨ ਹੋ ਗਏ। ਤੇ ਆਪਾਂ ਪੰਜਾਬ ਤੋਂ ਪਹਿਲੇ ਦਿਨ ਨਾਭੇ ਤੋਂ ਤੁਰੇ ਸੀ, ਆਪਾਂ ਤੁਹਾਨੂੰ ਜਿਵੇਂ ਦੱਸਿਆ ਸਾਰਾ। ਤੇ ਦੂਜੇ ਦਿਨ ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਸ਼ਾਮ ਨੂੰ ਪਹੁੰਚ ਗਏ, ਬਸ ਸਵੇਰੇ ਪੰਜ ਵਜੇ ਤੁਰੇ ਸੀ ਤੇ ਸ਼ਾਮ ਨੂੰ ਆਪਾਂ ਪਹੁੰਚ ਚੁੱਕੇ ਹਾਂ। ਤਾਂ ਉੱਥੇ ਵੀ ਇਹੀ ਪ੍ਰੋਸੈਸ ਆ, ਉੱਥੇ ਜੇ ਤੁਸੀਂ ਕਮਰਾ ਲੈਣਾ ਤਾਂ ਤੁਹਾਨੂੰ ਰੈਂਟ ਦੇਣਾ ਪਊਗਾ, ਬਾਕੀ ਹਾਲ ਉੱਥੇ ਫ੍ਰੀ ਆ। ਤੇ ਹਾਲ ਉੱਥੇ ਆਪਾਂ ਮੰਨ ਲਾ ਲਿਆ ਨਹੀਂ, ਆਪਾਂ ਕਮਰੇ ਲਿਆ ਸੀ ਤੇ ਉੱਥੇ ਆਪਾਂ ਕਮਰੇ ਦਾ ਰੈਂਟ ਦਿੱਤਾ ਸੀ, ਉਹ ਦੋ ਹਜ਼ਾਰ ਰੁਪਏ ਦਿੱਤਾ ਸੀ। ਆਪਾਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਜਾ ਰਹੇ ਸੀ, ਆਪਾਂ ਕਮਰੇ ਦਾ ਰੈਂਟ ਜਿਹੜਾ ਉੱਥੇ ਦੋ ਹਜ਼ਾਰ ਰੁਪਇਆ ਪੇ ਕਰਿਆ ਸੀ ਤੇ ਇਹ ਵੀ ਮੈਂ ਇੱਥੇ ਐਡ ਕਰ ਦਿੰਦਾ। ਲਓ ਜੀ, ਦੋ ਹਜ਼ਾਰ ਆਪਾਂ ਐਡ ਕਰਤਾ ਤੇ ਦੋ ਦਿਨ ਆਪਣੇ ਹੋ ਗਏ ਆ, ਮੰਨ ਲਓ ਦੋ ਦਿਨ ਹੋ ਗਏ। ਤੇ ਤੀਜੇ ਦਿਨ ਆਪਾਂ ਜਾਣਾ ਹੁੰਦਾ ਗੁਰਦੁਆਰਾ ਗੋਬਿੰਦ ਧਾਮ ਸਾਹਿਬ, ਜਿਹੜੀ ਕਿ ਤੇਰਾਂ ਕਿਲੋਮੀਟਰ ਦੀ ਚੜ੍ਹਾਈ ਆ, ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਚਾਰ ਕਿਲੋਮੀਟਰ ਤੱਕ ਗੱਡੀ ਜਾਂਦੀ ਆ। ਤੁਸੀਂ ਚਾਰ ਕਿਲੋਮੀਟਰ ਤੱਕ ਗੱਡੀ ਜਾ ਸਕਦੇ ਹੋ, ਬਾਕੀ ਤੁਸੀਂ ਪੈਦਲ ਵੀ ਜਾ ਸਕਦੇ ਹੋ। ਤੁਸੀਂ ਪੈਦਲ ਯਾਤਰਾ ਕਰਨੀ ਤਾਂ ਪੈਦਲ ਵੀ ਕਰ ਸਕਦੇ ਹੋ, ਬਟ ਅਸੀਂ ਚਾਰ ਕਿਲੋਮੀਟਰ ਤੱਕ ਗੱਡੀ ਲਈ ਤੀ ਤੇ ਉਹ ਗੱਡੀ ਦਾ ਅਸੀਂ ਕਿਰਾਇਆ ਦਿੱਤਾ ਸੀ ਪਚਵੰਜਾ ਰੁਪਈਏ, ਪੰਜਾਹ ਤੋਂ ਲੈ ਕੇ ਸੱਠ ਰੁਪਈਏ ਉੱਥੋਂ ਕਿਰਾਇਆ ਲੈਂਦੇ ਨੇ ਚਾਰ ਕਿਲੋਮੀਟਰ ਤੱਕ ਤੁਹਾਨੂੰ ਛੱਡਣ ਦਾ। ਲਓ ਜੀ, ਆਪਾਂ ਉਹ ਪੰਜਾਹ ਰੁਪਈਏ ਵੀ ਐਡ ਕਰ ਦਿੰਦੇ ਹਾਂ।
ਉਸ ਤੋਂ ਬਾਅਦ ਨੌਂ ਕਿਲੋਮੀਟਰ ਤੁਹਾਡੀ ਜਿਹੜੀ ਯਾਤਰਾ ਉਹ ਪੈਦਲ ਸ਼ੁਰੂ ਹੁੰਦੀ ਆ। ਉਸ ਤੋਂ ਬਾਅਦ ਕੋਈ ਗੱਡੀ ਨਹੀਂ ਜਾਂਦੀ। ਉਸ ਤੋਂ ਬਾਅਦ ਟਰੈਕ ਸ਼ੁਰੂ ਹੋ ਜਾਂਦਾ, ਉਹ ਟਰੈਕ ਤੁਸੀਂ ਪੈਦਲ ਹੀ ਜਾਣਾ। ਬਾਕੀ ਉੱਥੇ ਤੁਹਾਨੂੰ ਘੋੜੇ ਵੀ ਮਿਲ ਜਾਂਦੇ ਆ, ਬਾਕੀ ਪਿੱਠੂ ਵੀ ਉੱਥੇ ਬਹੁਤ ਲੈ ਕੇ ਜਾਂਦੇ ਆ, ਪਿੱਠੂ ਬੰਦੇ ਲੈ ਕੇ ਜਾਂਦੇ ਬੰਦਿਆਂ ਨੂੰ, ਤੇ ਉਹ ਵੀ ਤੁਹਾਨੂੰ ਮਿਲ ਜਾਂਦੇ ਆ। ਉਹਦਾ ਅਲੱਗ-ਅਲੱਗ ਰੈਂਟ ਹੁੰਦਾ, ਬਾਕੀ ਘੋੜਿਆਂ ਦਾ ਅਲੱਗ-ਅਲੱਗ ਰੈਂਟ ਹੁੰਦਾ। ਤੇ ਬਾਕੀ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਤੀਜੇ ਦਿਨ ਗੁਰਦੁਆਰਾ ਗੋਬਿੰਦ ਧਾਮ ਸਾਹਿਬ। ਆਪਾਂ ਨੂੰ ਤਿੰਨ ਦਿਨ ਹੋ ਗਏ ਪੰਜਾਬ ਤੋਂ ਤੁਰੇ ਹੋਏ ਨੂੰ, ਤੇ ਉੱਥੇ ਆਪਾਂ ਫ੍ਰੀ 'ਚ ਰਹੇ ਤੀ। ਉੱਥੇ ਆਪਾਂ ਲੰਗਰ 'ਚ ਪ੍ਰਸ਼ਾਦਾ ਪਾਣੀ ਛਕਿਆ ਤੀ। ਬਾਕੀ ਉੱਥੇ ਹੋਟਲ ਵਗੈਰਾ ਮਿਲ ਜਾਂਦੇ ਆ। ਉੱਥੇ ਬਾਜ਼ਾਰ ਆ ਗੁਰਦੁਆਰਾ ਸਾਹਿਬ ਦੇ ਨੇੜੇ, ਉੱਥੇ ਬਹੁਤ ਹੋਟਲ ਆ, ਤੇ ਉਹ ਹੋਟਲ ਤੁਹਾਨੂੰ ਮਿਲ ਜਾਣਗੇ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦੇ ਏੜ ਤੁਹਾਨੂੰ ਹੋਟਲ ਮਿਲ ਜੂਗਾ ਇੱਕ ਰਾਤ ਲਈ। ਤੇ ਆਪਾਂ ਉੱਥੇ ਫ੍ਰੀ 'ਚ ਰਹੇ ਤੀ, ਆਪਾਂ ਗੁਰਦੁਆਰਾ ਸਾਹਿਬ ਰਹੇ ਤੀ, ਆਪਾਂ ਹਾਲ 'ਚ ਰਹੇ ਤੀ, ਕਿਉਂਕਿ ਹਾਲ ਉੱਥੇ ਫ੍ਰੀ ਤੀ ਤੇ ਹਾਲ ਦਾ ਆਪਣਾ ਕੋਈ ਖਰਚਾ ਨਹੀਂ ਆਇਆ ਹੈਗਾ, ਆਪਾਂ ਉੱਥੇ ਫ੍ਰੀ ਰਹੇ ਹਾਂ। ਤੇ ਇਹ ਹੋ ਗਏ ਆਪਣੇ ਤਿੰਨ ਦਿਨ ਜੀ। ਉਸ ਤੋਂ ਬਾਅਦ ਚੌਥੇ ਦਿਨ ਆਪਾਂ ਜਾਣਾ ਤੀ ਸ਼੍ਰੀ ਹੇਮਕੁੰਟ ਸਾਹਿਬ ਮੱਥਾ ਟੇਕਣ ਉੱਪਰ, ਜਿਹੜੀ ਕਿ ਛੇ ਕਿਲੋਮੀਟਰ ਦੀ ਚੜ੍ਹਾਈ ਆ। ਤੇ ਬਾਕੀ ਜਿਹੜੀ ਤੁਸੀਂ ਛੇ ਕਿਲੋਮੀਟਰ ਚੜ੍ਹਾਈ ਚੜ੍ਹਨੀ ਆ, ਉੱਥੇ ਤੁਸੀਂ ਜ਼ਿਆਦਾ ਸਮਾਨ ਨਾ ਲੈ ਕੇ ਜਾਇਓ, ਕਿਉਂਕਿ ਗੱਠੜੀ ਘਰ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਵੀ ਹੈਗਾ, ਗੁਰਦੁਆਰਾ ਗੋਬਿੰਦ ਘਾਟ ਸਾਹਿਬ ਵੀ ਹੈਗਾ, ਤੁਸੀਂ ਉੱਥੇ ਸਮਾਨ ਜਮ੍ਹਾਂ ਕਰਾ ਸਕਦੇ ਹੋ। ਸਮਾਨ ਜਮ੍ਹਾਂ ਕਰਕੇ ਆਇਆ ਤੁਸੀਂ ਉੱਥੇ ਜ਼ਿਆਦਾ ਵਜਨ ਲੈ ਕੇ ਨਹੀਂ ਚੜ੍ਹ ਸਕਦੇ, ਕਿਉਂਕਿ ਚੜ੍ਹਾਈ ਕਾਫੀ ਜ਼ਿਆਦਾ ਆ ਤੇ ਜ਼ਿਆਦਾ ਵਜਨ ਦਾ ਕੋਈ ਫਾਇਦਾ ਵੀ ਨਹੀਂ, ਕਿਉਂਕਿ ਆਪਾਂ ਮੱਥਾ ਟੇਕਣ ਜਾਣਾ, ਮੱਥਾ ਟੇਕ ਕੇ ਆਪਾਂ ਉਸੇ ਦਿਨ ਵਾਪਸੀ ਕਰਨੀ ਆ। ਤਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਅਸੀਂ ਸਮਾਨ ਤੇ ਜਿਹੜਾ ਉਹ ਜਮ੍ਹਾਂ ਕਰਾਤਾ, ਜਿਹੜੇ ਸਾਡੇ ਕੱਪੜੇ ਦੀ ਜਾਂ ਸਾਡਾ ਹੋਰ ਸਮਾਨ ਤੀ ਉਹ ਅਸੀਂ ਜਮ੍ਹਾਂ ਕਰਾਤਾ ਤੀ। ਅਸੀਂ ਮੇਨ ਮੇਨ ਸਮਾਨ ਜਿਵੇਂ ਪਾਣੀ ਪੂਣੀ ਹੋ ਗਿਆ ਜਾਂ ਖਾਣ ਪੀਣ ਦਾ ਸਮਾਨ ਹੋ ਗਿਆ ਥੋੜ੍ਹਾ ਥੋੜ੍ਹਾ, ਉਹੀ ਨਾਲ ਲੈ ਗਏ ਤੀ। ਬਾਕੀ ਰੇਨਕੋਟ ਆਪਣਾ ਜ਼ਰੂਰ ਨਾਲ ਲੈ ਜਿਓ, ਕਿਉਂਕਿ ਉੱਪਰ ਬਾਰਿਸ਼ ਦਾ ਕਾਫੀ ਬਣ ਜਾਂਦਾ, ਬਾਰਿਸ਼ ਕਾਫੀ ਆ ਜਾਂਦੀ ਹੈ ਕਈ ਵਾਰ, ਬਟ ਸਾਨੂੰ ਤਾਂ ਆਈ ਨਹੀਂ ਹੈਗੀ, ਬਟ ਬਾਰਿਸ਼ ਉੱਪਰ ਆ ਜਾਂਦੀ ਕਿਉਂਕਿ ਪਹਾੜੀ ਏਰੀਆ ਤਾਂ ਬਾਰਿਸ਼ ਹੁੰਦੀ ਰਹਿੰਦੀ ਆ। ਤੇ ਬਾਕੀ ਹੁਣ ਮੈਂ ਤੁਹਾਨੂੰ ਖਰਚਾ ਦੱਸ ਦਿੰਦਾ ਕਿੰਨਾ ਆ ਗਿਆ ਖਰਚਾ। ਮੈਂ ਤੁਹਾਨੂੰ ਇੱਕ ਮਿੰਟ। ਲਓ ਜੀ, ਆਪਣਾ ਜਿਹੜਾ ਇੱਥੇ ਤੱਕ ਦਾ ਖਰਚਾ ਚਾਰ ਦਿਨਾਂ ਦਾ ਆਪਾਂ ਆਪਣਾ ਆਇਆ ਤੀ, ਉਹ ਆਇਆ ਤੀ ਆਪਣਾ ਸੰਤਾਲੀ ਸੌ ਪਚਵੰਜਾ ਰੁਪਈਏ। ਬਾਕੀ ਤੁਸੀਂ ਪੰਜ ਹਜ਼ਾਰ ਮੰਨ ਕੇ ਚੱਲੋ ਵੀ ਤੁਹਾਡੇ ਚਾਰ ਤੋਂ ਪੰਜ ਦਿਨ ਤੁਹਾਡੇ ਜਿਹੜੀ ਇਹ ਲੱਗ ਜਾਣਗੇ ਤੇ ਪੰਜ ਹਜ਼ਾਰ ਰੁਪਏ ਤੁਹਾਡਾ ਖਰਚਾ ਆ ਜਾਊਗਾ। ਬਾਕੀ ਖਰਚਾ ਤੁਸੀਂ ਆਪਣੇ ਅਕੋਰਡਿੰਗ ਵਧਾ ਘਟਾ ਸਕਦੇ ਹੋ, ਜੇ ਤੁਸੀਂ ਮਤਲਬ ਖਾਣ ਪੀਣ ਬਾਹਰ ਕਰੋਗੇ ਤਾਂ ਖਰਚਾ ਵੱਧ ਜਾਣਾ। ਬਾਕੀ ਤੁਸੀਂ ਜੇ ਬਾਹਰ ਹੋਟਲ 'ਚ ਰਹੋਗੇ ਜਾਂ ਹੋਰ ਤੁਸੀਂ ਤੁਸੀਂ ਕਿਹੜਾ ਇੰਕਲੂਡ ਕਰੋਗੇ ਤਾਂ ਖਰਚਾ ਤੁਹਾਡਾ ਉਸ ਹਿਸਾਬ ਨਾਲ ਹੋ ਜਾਊਗਾ। ਇਹ ਖਰਚਾ ਜਿਹੜਾ ਮੈਂ ਤੁਹਾਨੂੰ ਦੱਸਿਆ, ਮੈਂ ਆਪਣੇ ਹਿਸਾਬ ਨਾਲ ਦੱਸਿਆ ਜਿਵੇਂ ਅਸੀਂ ਯਾਤਰਾ ਕਰੀ ਆ। ਚੱਲ ਤੇ ਬਾਕੀ ਜਿਹੜਾ ਮੈਂ ਤੁਹਾਨੂੰ ਇਹ ਖਰਚਾ ਦੱਸਿਆ ਇੱਕ ਸਾਈਡ ਦਾ ਤੇ ਇੱਕ ਸਾਈਡ ਜਾਣ ਦਾ ਖਰਚਾ ਸਿੰਗਲ ਬੰਦੇ ਦਾ, ਠੀਕ ਆ। ਬਾਕੀ ਰਿਟਰਨ ਦਾ ਤੁਹਾਡੇ ਦੇ ਉੱਤੇ ਆ ਵੀ ਤੁਸੀਂ ਕਿੰਨਾ ਟਾਈਮ ਰੁਕਣਾ ਗੋਬਿੰਦ ਧਾਮ ਸਾਹਿਬ ਜਾਂ ਗੁਰਦੁਆਰਾ ਗੋਬਿੰਦ ਘਾਟ ਜਾਂ ਰਿਸ਼ੀਕੇਸ਼, ਕਿੰਨਾ ਟਾਈਮ ਤੁਸੀਂ ਰੁਕਣਾ ਉਹ ਤੁਹਾਡੇ ਅਕੋਰਡਿੰਗ ਆ, ਠੀਕ ਆ ਜੀ। ਇਹ ਸਿਰਫ ਖਰਚਾ ਮੈਂ ਤੁਹਾਨੂੰ ਜਾਣ ਜਾਣ ਦਾ ਦੱਸਿਆ। ਤੇ ਠੀਕ।
ਬਾਕੀ ਇੱਕ ਸਭ ਤੋਂ ਜ਼ਰੂਰੀ ਗੱਲ, ਜੇ ਤੁਸੀਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਹੋ ਤਾਂ ਆਪਣੀ ਰਜਿਸਟ੍ਰੇਸ਼ਨ ਜ਼ਰੂਰ ਕਰਾ ਲਿਓ, ਜਿਹੜੀ ਕਿ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼ ਦੇ ਵਿੱਚ ਹੀ ਹੋ ਜਾਂਦੀ ਹੈ। ਇੱਕ ਆਧਾਰ ਕਾਰਡ ਦੀ ਲੋੜ ਪੈਂਦੀ ਹੈ ਤੁਹਾਡੇ ਦੀ, ਤਾਂ ਆਧਾਰ ਕਾਰਡ ਦਿਖਾ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਉੱਥੇ ਕਰਾ ਸਕਦੇ ਹੋ ਅਤੇ ਇਹ ਬਹੁਤ ਜ਼ਰੂਰੀ ਹੈ। ਇਹ ਜਦੋਂ ਤੁਸੀਂ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਤੋਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦਾ ਉੱਥੇ ਤੁਹਾਡੀ ਚੈੱਕ ਹੋਊਗੀ, ਤਾਂ ਚੈੱਕ ਹੋਣ ਤੋਂ ਬਾਅਦ ਹੀ ਤੁਹਾਨੂੰ ਅੱਗੇ ਜਾਣ ਦਿੱਤਾ ਜਾਊਗਾ, ਅਤੇ ਇਹ ਜ਼ਰੂਰੀ ਹੈ, ਇਹ ਜ਼ਰੂਰ ਕਰਾ ਲਿਓ ਜੀ।
ਤਾਂ ਇਹ ਮੈਂ ਖਰਚਾ ਤੁਹਾਨੂੰ ਆਪਣੀ ਯਾਤਰਾ ਦੱਸਿਆ। ਬਾਕੀ ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮੰਨ ਲਓ ਤੇ ਤੁਹਾਡੀ ਜਿਹੜੀ ਹੇਮਕੁੰਟ ਸ੍ਰੀ ਸ੍ਰੀ ਹੇਮਕੁੰਟ ਸਾਹਿਬ ਜਿਹੜੀ ਯਾਤਰਾ ਆਪਣੀ ਇਹ ਤਿੰਨ ਤੋਂ ਚਾਰ ਦਿਨ ਦੇ ਵਿੱਚ ਮੰਨ ਲਓ ਤੁਸੀਂ ਮੰਨ ਕੇ ਚੱਲੋ ਵੀ ਆਪਣੇ ਤਿੰਨ ਤੋਂ ਚਾਰ ਦਿਨ ਦਾ ਮੈਕਸੀਮਮ ਲੱਗ ਜਾਂਦੇ ਆ, ਕਿਉਂਕਿ ਚੌਥੇ ਦਿਨ ਆਪਾਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚਦੇ ਹਾਂ ਤੇ ਉੱਥੇ ਮੱਥਾ ਟੇਕਦੇ ਹਾਂ ਜੀ। ਬਾਕੀ ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਬਾਕੀ ਆਪਾਂ ਸ੍ਰੀ ਹੇਮਕੁੰਟ ਸਾਹਿਬ ਦੀ ਸਾਰੀ ਯਾਤਰਾ ਆਪਣੇ ਚੈਨਲ ਤੇ ਪਾਈ ਹੋਈ ਆ, ਵੀਡੀਓ ਪਾਈਆਂ ਹੋਈਆਂ ਨੇ, ਤੁਸੀਂ ਜਾ ਕੇ ਉਹ ਵੀਡੀਓ ਵੀ ਦੇਖ ਸਕਦੇ ਹੋ। ਤੇ ਜੇ ਕੋਈ ਤੁਹਾਡੀ ਵੀ ਕੋਈ ਵੀ ਤੁਹਾਡੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋ ਜਾਂ ਕੋਈ ਵੀ ਗੱਲ ਪੁੱਛਣਾ, ਕਮੈਂਟ ਕਰ ਸਕਦੇ ਹੋ ਜਾਂ ਇੰਸਟਾਗ੍ਰਾਮ ਤੇ ਡੀਐਮ ਕਰ ਸਕਦੇ ਹੋ ਜੀ। ਤੇ ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।